तो सारे बेनती है कि अरे ही खड़े होवे मुख मेहमान जी वालों कौमी झंडा लहराने की रसम अदा की जाएगी ਅੱਜ ਦੇ ਗੜਤੌਤਾ ਦਿਵਸ ਮੌਕੇ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਜੋ ਪੰਜਾਬ ਸਰਕਾਰ ਦੇ ਬਤੌਰ ਕੈਬਨਿਟ ਮੰਤਰੀਸ ਦੇ ਵਾਵਾਂਬਾਰੇ ਨੇ ਉਹਮਾਂ ਵੱਲੋਂ ਕੌਮੀ ਚਟਾਲਾ ਰੌਣਕ ਦੀ ਰਸਮ ਅੰਦਰ ਦੇ ਪ੍ਰੋਗਰਾਮ ਕਰਾ ਕੀਏ 14 ਅਗਸਤ 1960 ਨੂੰ ਸਰਦਾਰ ਹਰਬੰਸ ਸਿੰਘ ਢਾਲੀਵਾਲ ਜੀ ਦੇ ਘਰ ਇੱਕ ਕਿਸਾਨ ਪਰਿਵਾਰ ਦੇ ਉਪਰੰਤ ਜੀਐਨ ਕਾਲਜ ਵਿੱਚ ਜੇਵੀ ਸਨਮਾਨ ਆਪ ਕਰਦੇ ਹੋਏ ਆਪ ਦੀ ਵੱਲੋਂ ਵਿਆਖਰੀ ਜੱਵੇਂ ਪੱਖਿਆਂ ਲਈ ਰਿਪੋਰਟ ਆ ਗਿਆ ਆ ਆਪ ਦੇ 3 ਘਰਾ ਅਤੇ 5 ਕਹਾਣਾਂ ਸਾਹ ਪੰਜਾਬ ਦੇ ਆਤਲਾ ਸਮੇਂ ਬਰਾਹਮਣ ਭਾਪੀ ਜੀ ਦਾ ਪੰਜਾਬ ਪੁਲਿਸ ਸਾਡੀਆਂ ਤੀਜਾਲਵੇਂ ਪਰਟੂਨ ਨੰਬਰ 1 ਕਮਾਂਡਰ ਐਸਆਈ ਕੁਰਵਿੰਦਰ ਸਿੰਘ ਪੰਜਾਬ ਪੁਲਿਸ ਐਸਆਈ ਰਣਜੀਤ ਸਿੰਘ ਕਮਾਂਡਰ ਪਰਟੂਨ ਨੰਬਰ 2 ਪੰਜਾਬ ਪੁਲਿਸ ਪੰਜਾਬ ਪੁਲਿਸ ਦੀਵਾਨ ਹਮੇਸ਼ਾ ਇਸ ਦੇਸ਼ ਨੂੰ ਫਦਰੂਨੀ ਦੇ ਬਾਰੀਖਾ ਤੇ ਆਪੋ ਬਿਜੋਲੀ ਆਪਣਾ ਦਾ ਯੋਗਦਾਨ ਪਾਦੇ ਨੇ ਐਸਏ ਹਰਪ੍ਰੀਤ ਸਿੰਘ ਕਮਾਂਡਰ ਪਰੂਨ ਨੰਬਰ 3 ਪੰਜਾਬ ਮੈਨਾ ਪਲੀਜ਼ ਇੰਸਪੈਕਟਰ ਕੇਸ਼ ਕੁਮਾਰ ਪੰਜਾਬ ਪੌਨਕਡ ਇਸ ਤੋਂ ਬਾਅਦ ਲੜਕੇ ਸਰਕਾਰੀ ਕੌਸ ਖੁਦਾਸਪੁਰ ਅਮਜਪੁਰ ਅਗਵਾਈ ਕਰ ਰਹੇ ਨੇ ਰਿਤਿਕਾ ਸ਼ਰਮਾ ਪੂਰੇ ਦੇਸ਼ ਵਾਸੀਆਂ ਨੂੰ ਦੁਨੀਆ ਭਰ ਦੇ ਹਰ ਕੋਨੇ ਚ ਵੱਸਦੇ ਪੰਜਾਬੀਆਂ ਨੂੰ ਪੰਜਾਬ ਵਾਸੀਆਂ ਨੂੰ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ ਅਤੇ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਿਆ ਸੋ ਅੱਜ ਦੇ ਮੌਕੇ ਸਾਡੀਆਂ ਸਰਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ ਸਾਡੇ ਬੀਐਸ ਸਾਡੇ ਜਿਹੜੇ ਸੀਐਲਪੀ ਦੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ ਉਹਨਾਂ ਨੂੰ ਸਾਦਿਆਂ ਨੂੰ ਸਲੂਟ ਕਰਦਾ ਬਹੁਤ ਕੁਰਬਾਨੀਆਂ ਹੋਈਆਂ ਅੰਦਰ ਦੇਖ ਕੇ ਆਏ ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ ਸੁਖ ਸ਼ਾਂਤੀ ਰਵੇ ਸਾਡਾ ਹਰ ਪੱਖੋਂ ਵਕਾਾਸ ਹੋਵੇ ਇਹ ਮੈਂ ਅੱਜ ਕੰਮਾਂ ਵੀ ਕਰਦਾ ਉਹ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ ਸਰਕਾਰ ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਡਰ ਮੇਲ ਹਮਲੇ ਹੋ ਰਹੇ ਨੇ ਹਨਾ ਕਈ ਜਿਹੜੇ ਹੈਗੇ ਨੇ ਕਾਰੋਬਾਰੀ ਉਹ ਪੰਜਾਬ ਚੱਕੀ ਜਾ ਰਹੇ ਨੇ ਅੱਜ ਦਾ ਦਿਨ ਬਹੁਤ ਇਤਿਹਾਸਿਕ ਦਿਨ ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਦਾਂਗੇ ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ ਬਾਕੀ ਗੱਲ ਨਹੀਂ ਕਰਦੇ ਪਰ ਕਲਾ ਨੌਰ ਤੋਂ ਇੱਕ ਜਵਾਨ ਜਿਹੜੀ ਚੀਜ਼ ਹੋ ਗਈ ਸੀ ਉਹਦੇ ਪਰਿਵਾਰ ਦੇ ਮੰਗ ਕੇ ਉਹ ਅੰਦਰ ਸਲੂਟ ਕਰਕੇ ਆਏ ਆ ਜਵਾਨ ਜਿਹੜਾ ਸ਼ਹੀਦ ਹੋਇਆ ਉਹਨੂੰ ਸਲੂਟ ਕੀਤਾ ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦੇ ਦਿੰਦਾ ਉਹ ਸਾਰੀਆਂ ਸਹੂਲਤਾਂ ਹਸਪਤਾਲਵਾਦ ਨੂੰ ਦਿੱਤੀਆਂ ਜਾਂਦੀਆਂ